ਕੋਈ ਵੀ ਇਹਦੇ ਵਿੱਚ ਜਿਹੜਾ ਸਾਡਾ ਜਿਹੜੀ ਸਾਡੀ ਪ੍ਰੋਡਕਟ ਹੈ ਪੰਜਾਬ ਦੀ, ਜਿਹੜੇ ਤੇ ਅਸੀਂ ਪੰਜਾਬ ਦੀ ਇਕਨੋਮੀ ਨਿਰਭਰ ਹੈ ਸਾਹਿਬ, ਉਹਦੇ 'ਚ ਕਿਤੇ ਇੱਕ ਦਾ ਵੀ ਦੱਸ ਦੇਣ ਵੀ ਜਿਹਦੇ ਵਿੱਚ ਕਿਤੇ ਕੋਈ ਹੁੰਦਾ ਹੋਵੇ। ਇੱਕ ਦੇਖੋ, ਉਹ ਤਾਂ ਹੁਣ ਕਿਹੜੇ ਕਿਸਾਨਾਂ ਨੂੰ ਹੈ ਕਿ ਨਹੀਂ ਹੈ ਸਾਹਿਬ, ਜਿਹੜੇ ਉਹਨਾਂ ਦੇ ਖਦਸ਼ੇ ਸੀ ਉਦੋਂ, ਜਿਹੜਾ ਖਦਸ਼ੇ ਜੈਨੂਇਨ ਖਦਸ਼ੇ ਸੀ, ਸੁਨੀਲ Jakhar ਵੀ ਨਾਲ ਖੜਾ ਸੀਗਾ ਸਾਹਿਬ। ਵੀ ਤੁਸੀਂ ਐਵੇਂ ਲੱਲਾ ਲੱਲਾ ਕਰਕੇ ਮਾੜਾ ਜੀ ਮਾੜਾ ਜੀ ਮਾੜਾ ਜੀ ਕਰੀ ਜਾਂਦੇ, ਕੋਈ ਗੱਲ ਤਾਂ ਕਰੋ ਨਾ ਸਾਹਿਬ।
D5 channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। ਭਾਜਪਾ ਪ੍ਰਧਾਨ ਸੁਨੀਲ Jakhar ਨੇ ਸਵਾਗਤ ਕੀਤਾ ਜੋ ਅਮਰੀਕਾ ਤੇ ਭਾਰਤ ਵਿਚਾਲੇ ਸਮਝੌਤਾ ਹੋਇਆ ਤੇ ਉਸ ਸਮਝੌਤੇ ਦੇ ਵਿੱਚ ਕਿਸਾਨਾਂ ਨੂੰ ਲੈ ਕੇ ਵੀ ਕਈ ਗੱਲਾਂ ਹੋਈਆਂ ਨੇ। ਤਾਂ ਉਹਨਾਂ ਦਾ ਕਹਿਣਾ ਕਿ ਅਸੀਂ ਕਿਸਾਨਾਂ ਨੂੰ ਮੁੱਖ ਰੱਖਦੇ ਹੋਏ, ਪੰਜਾਬ ਦੇ ਹਰ ਵਪਾਰੀ ਨੂੰ, ਕਿਸਾਨਾਂ ਨੂੰ ਮੁੱਖ ਰੱਖਦੇ ਹੋਏ ਸਾਰੀਆਂ ਚੀਜ਼ਾਂ ਤਿਆਰ ਕੀਤੀਆਂ ਨੇ। ਪਰ ਇਸ ਦੇ ਚੱਲਦਿਆਂ ਕਿਸਾਨ ਆਗੂ ਮਨਜੀਤ ਰਾਏ ਨੇ ਕਾਫੀ ਸਵਾਲ ਖੜੇ ਕੀਤੇ ਨੇ ਅਮਰੀਕਾ ਦੇ ਨਾਲ ਸਮਝੌਤੇ ਦੇ। ਪਰ ਪਹਿਲਾਂ ਤੁਸੀਂ ਸੁਨੀਲ Jakhar ਦਾ ਉਹ ਬਿਆਨ ਸੁਣੋ, ਫਿਰ ਤੁਹਾਨੂੰ ਮਨਜੀਤ ਰਾਏ ਦਾ ਬਿਆਨ ਸੁਣਾਵਾਂਗੇ।
ਇਹਨਾਂ ਕੋਲ ਜਿਹੜੀ ਇਹ ਗੱਲਾਂ ਕਰ ਰਹੇ ਹੈ, ਮੋਰ ਦੈਨ welcome ਵੀ ਉਹ ਆਪਣਾ ਖਦਸ਼ਾ ਕਿਹੜੀ ਫਸਲ ਦਾ ਜਿਹਦੇ 'ਚ ਇਹਨਾਂ ਨੂੰ ਖਦਸ਼ਾ ਹੈ ਵੀ ਇਹਦੇ ਵਿੱਚ ਸਾਨੂੰ ਨੁਕਸਾਨ ਹੋਊਗਾ। ਕੋਈ ਵੀ ਇਹਦੇ ਵਿੱਚ ਜਿਹੜਾ ਸਾਡਾ ਜਿਹੜੀ ਸਾਡੀ ਪ੍ਰੋਡਕਟ ਹੈ ਪੰਜਾਬ ਦੀ, ਜਿਹੜੇ ਤੇ ਅਸੀਂ ਪੰਜਾਬ ਦੀ ਇਕਨੋਮੀ ਨਿਰਭਰ ਹੈ ਸਾਹਿਬ, ਉਹਦੇ 'ਚ ਕਿਤੇ ਇੱਕ ਦਾ ਵੀ ਦੱਸ ਦੇਣ ਵੀ ਜਿਹਦੇ ਵਿੱਚ ਕਿਤੇ ਕੋਈ ਹੁੰਦਾ ਹੋਵੇ। ਇੱਕ ਇਨਫੋਰਮਡ ਡਿਸਕਸ਼ਨ ਕਰਨ ਸਾਹਿਬ, ਮਾੜਾ ਕਰਕੇ ਨਹੀਂ ਮਾੜਾ ਕਹਿਣਾ ਵੀ ਇਸ ਦਾ ਨਿੰਦਣਾ ਹੈ ਸਾਹਿਬ। ਇਹ ਵੀ ਨਹੀਂ ਬੋਲੇ। ਜੇ ਇਸ 'ਚ ਕੋਈ ਮਾੜਾ ਮੋਟਾ ਨੁਕਸ ਹੁੰਦਾ ਤਾਂ ਮੈਨੂੰ ਲੱਗਦਾ ਵੀ ਆਮ ਆਦਮੀ ਪਾਰਟੀ ਨੇ ਖੜਦੂ ਪਾ ਲੈਣਾ ਸੀ। ਸਭ ਚੁੱਪ ਬੈਠੇ ਸਭ, ਬਾਕੀ ਸਾਰੇ ਚੁੱਪ ਬੈਠੇ ਹੈ। ਆ ਕਾਂਗਰਸੀ ਸਾਰੇ ਲੀਡਰ ਚੁੱਪ ਬੈਠੇ, ਬੋਲਦੇ ਨਹੀਂ। ਇੱਕ ਅੱਧਾ ਕੋਈ ਖੰਘੀ ਜਾਂਦਾ ਜਿਹਨੂੰ ਚੀਫ ਮਿਨਿਸਟਰ ਦੀ ਫਿਕਰ ਪਈ ਹੈ ਵੀ ਤੂੰ ਰੇਸ 'ਚੋਂ ਬਾਹਰ ਰਹਿ ਗਿਆ। ਉਹਨਾਂ ਦੇ ਵੀ ਬਿਆਨ 'ਚ ਕੋਈ ਵਜਨ ਨਹੀਂ। ਉਹ ਗੱਲ ਕਰ ਰਹੇ ਆ ਜੀ ਕਣਕ ਦਾ ਕੀ ਬਣੂਗਾ ਜੀ, ਝੋਨੇ ਦਾ ਕੀ ਬਣੂਗਾ। ਮੈਂ ਸਮਝਦਾ ਵੀ ਐਵਰੀਥਿੰਗ is protected. ਕਿਤੇ ਉਹਦੇ ਤੇ ਕਿਤੇ ਆਂਚ ਆਈ ਹੋਵੇ, they should talk. Punjab ਦੇ ਹਿੱਤਾਂ ਨੂੰ ਸਾਹਮਣੇ ਰੱਖ ਕੇ ਕਰਨ, ਆਪਣੇ ਰਾਜਨੀਤਿਕ ਹਿੱਤਾਂ ਨੂੰ ਸਾਹਮਣੇ ਨਾ ਰੱਖਣ। ਸਭ ਪੰਜਾਬ ਦੇ ਹਿੱਤਾਂ ਦੀ ਗੱਲ ਕਰਾਂਗੇ। I am more than welcome them, ਬੈਠ ਕੇ ਡਿਸਕਸ਼ਨ ਸਭ ਕਨਵਿੰਸ ਕਰਾਉਣ, ਅਸੀਂ ਨਾਲ ਚੱਲ ਕੇ ਪੰਜਾਬ ਦੇ ਹਿੱਤਾਂ ਦੀ ਰੱਖਿਆ ਕਰਾਂਗੇ।
ਕਿਸਾਨ ਕਹਿੰਦੇ ਕਿ ਫੇਥ ਨਹੀਂ ਹੈ ਜੀ, ਜੋ ਪਹਿਲਾਂ ਪ੍ਰੀਵੀਅਸਲੀ ਜੋ ਕੁਝ ਹੋਇਆ ਉਹਦੇ 'ਚ ਫੇਥ ਨਹੀਂ ਹੈਗਾ ਸਾਨੂੰ।
Jakhar ਸਾਹਿਬ, ਜਿਹੜਾ ਐਸਕੇਐਮ ਕਹਿ ਰਿਹਾ, ਕਹਿੰਦੇ ਸਮਰਪਣ ਦੀ ਨੀਤੀ ਦੇ ਤਹਿਤ ਲਿੱਤਾ ਗਿਆ ਫੈਸਲਾ ਹੈ।
ਕਿ ਕੋਈ ਗੱਲ ਤਾਂ ਦੱਸਣਾ ਜੀ, ਕਿੱਥੇ ਸਮਰਪਣ ਹੈ, ਕਿਹਦੇ ਵਿੱਚ ਫੇਥ ਹੈ ਨਹੀਂ?
ਕਿਸਾਨ ਕਹਿੰਦੇ ਫੇਥ ਨਹੀਂ ਹੈ ਜੀ ਸਾਨੂੰ ਬੀਜੇਪੀ ਦੇ ਉੱਤੇ ਵੀ, ਜਿਸ ਤਰ੍ਹਾਂ ਦੇ ਨਾਲ ਪਹਿਲਾਂ ਜੋ ਕੁਝ ਹੋਇਆ ਉਹਦੇ ਕਰਕੇ ਅਸੀਂ ਯਕੀਨ ਨਹੀਂ ਕਰ ਸਕਦੇ ਹੈਗੇ।
ਦੇਖੋ, ਉਹ ਤਾਂ ਹੁਣ ਕਿਹੜੇ ਕਿਸਾਨਾਂ ਨੂੰ ਹੈ ਕਿ ਨਹੀਂ ਹੈ ਸਾਹਿਬ, ਜਿਹੜੇ ਉਹਨਾਂ ਦੇ ਖਦਸ਼ੇ ਸੀ ਉਦੋਂ, ਜਿਹੜਾ ਖਦਸ਼ੇ ਜੈਨੂਇਨ ਖਦਸ਼ੇ ਸੀ, ਸੁਨੀਲ Jakhar ਵੀ ਨਾਲ ਖੜਾ ਸੀਗਾ ਸਾਹਿਬ। ਤੇ ਕੋਈ ਗੱਲ ਵਜਨ ਨਾਲ ਕਰਨ ਵੀ ਸਾਨੂੰ ਖਦਸ਼ੇ ਕੋਈ ਇਸ ਡੀਲ ਦੇ ਅੰਦਰ ਕਿਹੜੀ ਚੀਜ਼ 'ਚ ਉਹਨਾਂ ਨੂੰ, ਮੈਂ ਆਹੀ ਕਹਿਣਾ ਚਾਹੁੰਦਾ, there should be informed discussion ਸਾਹਿਬ। ਵੀ ਤੁਸੀਂ ਐਵੇਂ ਲੱਲਾ ਲੱਲਾ ਕਰਕੇ ਮਾੜਾ ਜੀ ਮਾੜਾ ਜੀ ਮਾੜਾ ਜੀ ਕਰੀ ਜਾਂਦੇ, ਕੋਈ ਗੱਲ ਤਾਂ ਕਰੋ ਨਾ ਸਾਹਿਬ। ਕਿਸੇ ਗੱਲ ਤੇ ਕਰੋ ਵੀ ਇਹਦੇ ਵਿੱਚ ਸਾਨੂੰ ਆਹ ਨੁਕਸਾਨ ਹੋਇਆ ਪੰਜਾਬ ਨੂੰ।
ਸੋ ਇਸ ਮਾਮਲੇ ਨੂੰ ਲੈ ਕੇ ਮਨਜੀਤ ਰਾਏ ਦਾ ਕੀ ਕਹਿਣਾ, ਤੁਹਾਨੂੰ ਵੀ ਸੁਣਾਉਂਦੇ।
ਸੋ ਰਾਏ ਸਾਹਿਬ, ਜੋ ਭਾਰਤ ਤੇ ਅਮਰੀਕਾ ਦੇ ਵਿਚਕਾਰ ਸਮਝੌਤਾ ਹੋਇਆ ਤਾਂ ਉਹਦੇ ਵਿੱਚ ਕਿਸਾਨਾਂ ਦੀ ਗੱਲ ਕੀਤੀ ਗਈ ਹੈ। ਕੱਲ੍ਹ ਸੁਨੀਲ Jakhar, ਜੋ ਕਿ ਪੰਜਾਬ ਦੇ ਪ੍ਰਧਾਨ ਨੇ ਜੀ ਭਾਜਪਾ ਦੇ, ਤਾਂ ਉਹਨਾਂ ਵੱਲੋਂ ਵੀ ਕਿਹਾ ਗਿਆ ਕਿ ਇਹ ਜਿਹੜੇ ਅਸੀਂ ਸਮਝੌਤੇ ਕੀਤੇ ਨੇ ਜੋ ਕਿਸਾਨਾਂ ਨੂੰ ਬੜਾ ਫਾਇਦਾ ਹੋਵੇਗਾ, ਇਸ ਚੀਜ਼ ਨੂੰ ਲੈ ਕੇ ਕਿੱਦਾਂ ਦੇਖਦੇ ਹੋ ਜੀ?
ਦੇਖੋ, ਮੈਂ ਇੱਕ ਬੇਨਤੀ ਕਰਾਂ, ਇਹ Jakhar ਸਾਹਿਬ ਇਹ ਸਾਡੇ ਪੰਜਾਬ ਦੇ ਜਿਹੜੇ ਬੀਜੇਪੀ ਵਾਲੇ ਆ, ਪਤਾ ਨਹੀਂ ਕਿਉਂ ਇੰਨਾ ਮੋਦੀ ਦੇ ਅੱਗੇ ਝੁਕ ਗਏ ਆ, ਗੁਲਾਮ ਹੋ ਗਏ ਆ, ਜਿਹੜਾ ਉਹਦੇ ਕਸੀਦੇ ਪੜ੍ਹੀ ਜਾਂਦੇ, ਉਹਦੇ ਤੋਤੇ ਕਰਕੇ ਬਣ ਕੇ ਬੋਲੀ ਜਾਂਦੇ। ਕੀ ਇਹਨਾਂ ਨੂੰ ਨਜ਼ਰ ਨਹੀਂ ਆ ਰਿਹਾ ਤੇ ਉਹਦੇ ਵਿੱਚ ਫੂਡ ਪ੍ਰੋਡਕਟ ਆ ਗਏ ਸਾਰੇ ਹੀ, ਸਬਜ਼ੀ, ਵੈਜੀਟੇਬਲ, ਉਹਦੇ ਵਿੱਚ ਫਰੂਟ, ਉਹਦੇ ਵਿੱਚ ਜਿਹੜਾ ਕਹਿ ਦਿਓ ਕਿ ਬੇਕਰੀ ਦਾ ਸਮਾਨ, ਉਹ 'ਚ ਸਾਰੇ ਫੂਡ ਪ੍ਰੋਡਕਟਾਂ ਤੋਂ ਤਿਆਰ ਹੋਣਾ। ਜਿਹੜੀ ਇੱਥੇ ਇੰਡਸਟਰੀ ਬੇਕਰੀ ਤਿਆਰ ਕਰਦੀ ਹੈ, ਉਹ ਸਾਡੇ ਇੱਥੋਂ ਖਰੀਦਦੀ ਹੈ ਕਣਕ, ਝੋਨਾ, ਸਾਰਾ ਕੁਝ। ਜਦੋਂ ਹੁਣ ਉਹ ਪ੍ਰੋਡਕਟ ਬਾਹਰੋਂ ਆਉਣਗੇ ਬੇਕਰੀ ਦੇ, ਉਹ ਕੌਣ ਖਰੀਦੂਗਾ? ਇਹ ਨਜ਼ਰ ਨਹੀਂ ਆਉਂਦਾ। ਇੱਥੇ ਹੀ ਨਹੀਂ ਮੁੱਕਦੀ ਗੱਲ। ਤੇ 3.5% ਜਿਹੜਾ ਟੈਕਸ ਸੀਗਾ ਉਹਨਾਂ ਦਾ, ਟੈਰਿਫ ਜਿਹੜਾ ਸੀਗਾ, ਤੇ ਹੁਣ 18% ਲੱਗਣਾ।
ਜੀ
ਇਹ ਕਸੀਦੇ ਪੜ੍ਹੀ ਜਾਂਦੇ ਆ ਕਿ ਮੋਦੀ ਜੀ ਅੜ ਗਏ। ਕਾਹਦੇ ਲਈ ਅੜ ਗਏ? ਉਹਨੇ ਤਾਂ ਸਜ਼ਾ ਲਈ, ਪਨਿਸ਼ਮੈਂਟ ਕੀਤਾ, ਇੱਕ ਗੁਲਾਮ ਬਣਾ ਕੇ ਭਾਰਤ ਗੁਲਾਮ ਕਰਤਾ, ਵੇਚਤਾ ਇਹ ਨਰਿੰਦਰ ਮੋਦੀ ਨੇ। ਉਹਨੇ ਇੱਕ ਪਨਿਸ਼ਮੈਂਟ ਦਿੱਤੀ, ਪਹਿਲਾਂ ਉਹਨੇ ਸਜ਼ਾ ਸੁਣਾਈ 50% ਟੈਰਿਫ ਦੀ, ਫਿਰ ਉਹਨੇ ਜਦੋਂ ਜੀ ਤਰਲੇ ਤੁਰਲੇ ਕੱਢੇ ਤੇ ਫਿਰ ਜਾ ਕੇ 18% ਤੇ ਹੋ ਗਿਆ।
ਜੀ
ਜਾਂ ਤਾਂ ਮਜ਼ਾ ਸੀ ਕਿ ਉਹ ਵੀ ਜੇ ਫ੍ਰੀ ਇੱਧਰੋਂ ਉਹਨੇ ਫ੍ਰੀ ਟ੍ਰੇਡ ਕਰਨਾ ਹੈ, ਸਾਡਾ ਵੀ ਫ੍ਰੀ ਹੁੰਦਾ। ਦੇਖੋ, 18% ਇੰਡੀਆ ਨੇ ਕਰਨਾ ਤਾਂ 18% ਦੇਣਾ ਪੈਣਾ, ਤੇ ਜੇ ਅਮਰੀਕਾ ਨੇ ਕਰਨਾ ਤਾਂ ਫ੍ਰੀ ਹੈ ਜੀ। ਦੇਖੋ ਨਾ, ਉਹ ਤਾਂ ਇੰਡੀਆ ਨੂੰ ਲੁੱਟਣ ਦੀ ਤਿਆਰੀ ਹੈ ਤੇ ਕੁੱਟਣ ਦੀ ਤਿਆਰੀ ਹੈ ਟਰੰਪ ਦੀ। ਔਰ ਨਰਿੰਦਰ ਮੋਦੀ ਜਿਹੜਾ ਕਹਿੰਦੇ ਅੜ ਗਿਆ, ਕੀ ਅੜਿਆ ਜੀ? ਇਹ ਤਾਂ ਫੇਰ ਆਇਆ। ਇਹ ਤਾਂ ਨਲਾਇਕ ਪ੍ਰਧਾਨ ਮੰਤਰੀ ਸਾਬਤ ਹੋਇਆ, ਨਖਿੱਧ ਪ੍ਰਧਾਨ ਮੰਤਰੀ ਸਾਬਤ ਹੋਇਆ, ਕਮਜ਼ੋਰ ਪ੍ਰਧਾਨ ਮੰਤਰੀ ਸਾਬਤ ਹੋਇਆ, ਤੇ ਜਿਹੜਾ ਟਰੰਪ ਦੇ ਅੱਗੇ ਗੋਡੇ ਟੇਕ ਕੇ 18% ਟੈਕਸ ਦੇਣਾ ਮੰਨ ਲਿਆ। ਜਦੋਂ ਗੋਰੇ ਅੰਗਰੇਜ਼ ਆਏ ਸੀ 1947 ਚ ਇੱਧਰ ਕੱਢੇ ਆਪਾਂ, ਉਹ ਇੱਥੇ ਲਗਭਗ 1847 ਤੋਂ ਪਹਿਲਾਂ ਆ ਗਏ ਸੀ ਇੰਡੀਆ ਦੇ ਵਿੱਚ, ਤੇ ਪੰਜਾਬ ਦੇ ਵਿੱਚ 1857 ਚ ਇੰਟਰ ਕੀਤੇ ਆ।
ਜੀ
ਉਹਨਾਂ ਨੇ ਵੀ ਟੈਕਸ ਲਾਏ ਸੀ ਲੋਕਾਂ ਤੇ, ਤੇ ਹੁਣ ਵੀ ਉਹਨੇ ਟੈਕਸ ਲਾਇਆ। ਇਹਦਾ ਮਤਲਬ ਉਦੋਂ ਅਸੀਂ ਕਹਿੰਦੇ ਸੀ ਨਾ ਭਾਰਤ ਗੁਲਾਮ ਹੈ, ਤੇ ਹੁਣ ਵੀ ਗੁਲਾਮ ਕਰਤਾ। ਇਸ ਜਿਹੜਾ ਯਸ਼ਸਵੀ ਪ੍ਰਧਾਨ ਮੰਤਰੀ ਆ, ਉਹਨੇ 18% ਟੈਕਸ ਦੇਣਾ ਅਮਰੀਕਾ ਨੂੰ।
ਜੀ
ਅਮਰੀਕਾ ਨੇ ਦਬਕਾ ਮਾਰ ਕੇ ਇਹਨਾਂ ਦੇ ਗੋਡੇ ਹਿਲਾਤੇ, ਇਹਨਾਂ ਦੇ ਪੈਰਾਂ ਤੋਂ ਜ਼ਮੀਨ ਕੱਢਤੀ ਨਰਿੰਦਰ ਮੋਦੀ ਦੇ। ਤੇ ਇਹ ਕਮਜ਼ੋਰ ਪ੍ਰਧਾਨ ਮੰਤਰੀ ਝੁੱਕ ਗਿਆ, ਪੂਰੇ ਦੇਸ਼ ਨੂੰ ਵੇਚ ਗਿਆ ਜੀ।
ਜੀ। ਸੋ ਰਾਏ ਸਾਹਿਬ, ਜਿੱਦਾਂ ਤੁਸੀਂ ਗੱਲ ਕੀਤੀ ਹੈ ਵੀ ਇਹਦੇ ਨਾਲ ਇਹਨਾਂ ਦਾ ਨੁਕਸਾਨ ਹੀ ਹੋਵੇਗਾ ਸਮਝੌਤੇ ਨਾਲ, ਪਰ ਦੂਜੇ ਪਾਸੇ ਆਪਾਂ ਇਹ ਵੀ ਗੱਲ ਕਰਦੇ ਹਾਂ, ਜਿਹੜੇ ਅਮਰੀਕਾ ਦੇ ਕਿਸਾਨ ਨੇ, ਸਾਡੀ ਗੱਲਬਾਤ ਹੋਈ ਸੀ ਉੱਥੇ ਵੀ, ਉਹ ਕਹਿੰਦੇ ਸਾਡੀਆਂ ਸਰਕਾਰਾਂ ਸਾਨੂੰ ਸਪੋਰਟ ਕਰਦੀਆਂ ਨੇ, ਸਾਨੂੰ MSP ਦਿੰਦੀਆਂ ਨੇ ਸਮੇਂ ਸਮੇਂ ਸਿਰ, ਸਾਨੂੰ ਜੋ ਦਿੱਕਤ ਆਉਂਦੀ ਸਾਡਾ ਮਸਲਾ ਹੱਲ ਵੀ ਕਰਦੇ ਨੇ। ਕੀ ਭਾਰਤ ਸਰਕਾਰ ਜੇ ਹੱਲ ਕਰੇ ਤਾਂ ਆਪਾਂ ਨੂੰ ਸਮਝੌਤੇ ਦੀ ਕੀ ਲੋੜ ਪਵੇ? ਆਪਾਂ ਭਾਰਤ ਦੇ ਵਿੱਚ ਸਭ ਕੁਝ ਕਰ ਸਕਦੇ ਹਾਂ। ਲੋਕਾਂ ਦਾ ਕਹਿਣਾ ਜੀ ਲੋਕਾਂ ਦਾ ਇਹ।
ਨਹੀਂ, ਉਹ ਦੇਖੋ, ਜਿਹੜੇ ਅਮਰੀਕਾ ਹੈ, ਅਮਰੀਕਾ ਆਪਣੇ ਜਿਹੜੇ ਉੱਥੇ ਦੇ ਫਾਰਮਰ ਨੇ ਉਹਨਾਂ ਨੂੰ ਉਹ ਦੇ ਰਿਹਾ ਹੈਗਾ 270 ਬਿਲੀਅਨ US dollar ਸਬਸਿਡੀ।
ਜੀ
270 US subsidy ਦੇ ਰਿਹਾ ਤੇ ਆਪਣੇ ਫਾਰਮਰ ਨੂੰ, ਤੇ ਜਿਹੜੇ ਸਾਡੇ ਇੰਡੀਆ ਦੇ ਆ, ਇਹ ਇਕੱਲਾ 47 ਬਿਲੀਅਨ US dollar, ਜਿਹੜਾ 47 ਬਿਲੀਅਨ ਸਬਸਿਡੀ ਦੇ ਰਿਹਾ। ਇਹਦਾ ਮਤਲਬ ਕੀ ਹੋਇਆ ਕਿ ਛੇਵਾਂ ਹਿੱਸਾ, 6 ਗੁਣਾ ਜ਼ਿਆਦਾ ਤੇ ਫਿਰ ਉਹ ਅਗਰ ਜਿਹੜੀ ਆ ਜਦੋਂ ਉਹਨੂੰ ਸਪੋਰਟ ਕਰਦੀ ਆ ਇੱਕ ਫਾਰਮਰ ਨੂੰ, ਸਿੰਗਲ ਫਾਰਮਰ ਨੂੰ ਲਗਭਗ 80,000 ਦੇ ਕਰੀਬ ਜਿਹੜਾ ਡਾਲਰ ਆ ਉਹ ਸਪੋਰਟ ਕਰ ਰਿਹਾ ਉਹ ਸਾਲਾਨਾ। ਇਹ ਦੇਖੋ, $80,000 ਸਾਲਾਨਾ ਸਪੋਰਟ ਜਿਹੜੀ ਆ ਇੱਕ ਫਾਰਮਰ ਨੂੰ, ਤੇ ਇਹ ਇੰਡੀਆ ਕਿੰਨੀ ਕਰ ਰਿਹਾ। ਸੋ ਇਸ ਕਰਕੇ ਇਹ ਸਿੱਧੀ ਗੱਲ ਕਲੀਅਰ ਹੈ, ਇਹ ਉਹਨਾਂ ਦੇ ਨਾਲ ਸਾਡਾ ਕਿੱਦਾਂ ਕੰਪੈਰੀਜ਼ਨ ਹੋ ਸਕਦਾ, ਕਿਵੇਂ ਅਸੀਂ ਕੰਪੀਟੀਸ਼ਨ ਲੜ ਸਕਦੇ ਆ, ਜਦ ਕਿ ਸਾਡੀ ਤਾਂ ਸਬਸਿਡੀ ਬਿਲਕੁਲ ਨਾ ਮਾਤਰ ਹੈ ਤੇ ਸਬਸਿਡੀ ਵੱਡੀ ਹੈ। ਉਹ ਲਿਆ ਕੇ ਸਿੱਟਣਗੇ ਫ੍ਰੀ ਇੱਥੇ, ਤੇ ਜਿੰਨਾ ਵਾਧੂ ਉਹ ਵੀ ਸਿੱਟਣਗੇ। ਫਿਰ ਉਹ ਜਿਹੜੇ ਹੈਗੇ ਆ genetic modified seed, GM seed, ਉਹਦੇ ਦੁਆਰਾ ਤਿਆਰ ਕੀਤੀਆਂ ਫਸਲਾਂ ਸਿੱਟਣਗੇ, ਜਿਹੜੀਆਂ ਕਿ ਊਂ ਆਮ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੈ। ਤੇ ਅਸੀਂ ਤਾਂ ਇਹਨਾਂ ਨੂੰ ਤੁਰੇ ਹੋਏ ਹਾਂ। ਕੱਲ੍ਹ ਇੱਥੇ ਮੇਲਾ ਜਗਰਾਉਂ ਲੱਗਾ ਸੀ ਪੰਜਾਬ ਦੇ ਵਿੱਚ, ਉਹਨਾਂ ਨੇ ਕਿਹਾ ਵੀ ਤੁਸੀਂ ਹਾਈਬ੍ਰਿਡ ਮੱਕੀ ਨਾ ਬੀਜੋ, ਦੇਸੀ ਮੱਕੀ ਤਿਆਰ ਕੀਤੀ ਹੈ ਯੂਨੀਵਰਸਿਟੀ ਨੇ, ਤੇ ਦੇਸੀ ਮੱਕੀ ਬੀਜੋ ਜਿਹੜੀ ਯੀਲਡ ਘੱਟ ਹੈ, ਜਿਹੜੀ ਕੇਵਲ 12-13 ਕੁਇੰਟਲ ਕਿੱਲੇ ਦੀ ਦਿੰਦੀ ਆ, ਪਰ ਖਾਣ ਲਈ ਉਹ ਵਧੀਆ, ਸਿਹਤ ਲਈ ਉਹ ਵਧੀਆ। ਤੇ ਫਿਰ ਜਿਹੜੇ GM seed ਹੈ, ਉਹ ਲੋਕਾਂ ਦੀ ਸਿਹਤ ਨਾਲ ਖਿਲਵਾੜ, ਪੂਰੇ ਇੰਡੀਆ ਦੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੋਏਗਾ। ਤੇ ਜਿਹੜਾ ਨਰਿੰਦਰ ਮੋਦੀ, ਮੈਂ ਕਹਾਂਗਾ ਨਖੇਧ ਪ੍ਰਧਾਨ ਮੰਤਰੀ, ਕਮਜ਼ੋਰ ਪ੍ਰਧਾਨ ਮੰਤਰੀ, ਅੱਜ ਉਹਦੀ ਬਦੌਲਤ ਭਾਰਤ ਟਰੰਪ ਨੇ ਗੁਲਾਮ ਬਣਾ ਲਿਆ ਆਪਣਾ। ਅੱਜ ਅਮਰੀਕਾ ਦਾ ਗੁਲਾਮ ਹੋ ਗਿਆ ਭਾਰਤ, ਕਿਉਂਕਿ ਇਹਨੇ ਸਾਈਨ ਕਰਦੇ ਆ ਗੁਲਾਮੀ ਵਾਲੇ ਜਿਹੜਾ ਨਰਿੰਦਰ ਮੋਦੀ ਹੈ ਜੀ।
ਧੰਨਵਾਦ।
ਸੋ ਜਦੋਂ ਕੇਂਦਰ ਸਰਕਾਰ ਵੱਲੋਂ ਤਿੰਨ ਕਾਲੇ ਕਾਨੂੰਨ ਲੈ ਕੇ ਆਈ ਸੀ ਤਾਂ ਕਿਸਾਨਾਂ ਵੱਲੋਂ ਵਿਰੋਧ ਕੀਤਾ ਗਿਆ ਸੀ, ਤਾਂ ਹੁਣ ਵੀ ਮਨਜੀਤ ਰਾਏ ਵੱਲੋਂ ਕਾਫੀ ਸਵਾਲ ਖੜੇ ਕੀਤੇ ਗਏ ਨੇ। ਹੁਣ ਵੇਖਣਾ ਹੋਵੇਗਾ ਸਰਕਾਰ ਦੇ ਖਿਲਾਫ ਕੀ ਕਿਸਾਨ ਮੁੜ ਧਰਨਾ ਲਗਾਉਣਗੇ ਜਾਂ ਇਹਨਾਂ ਦੀਆਂ ਮੰਗਾਂ ਨੂੰ ਲੈ ਕੇ ਕੀ ਕਟੌਤੀ ਕਰਨਗੇ, ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।